ਇੱਕ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਖਬਰ ਲੁਧਿਆਣਾ ਸ਼ਹਿਰ ਦੇ ਤਾਜਪੁਰ ਰੋਡ ਦੀ ਹੈ, ਜਿੱਥੇ ਕਿ ਇੱਕ ਨੌਜਵਾਨ ਵਿਅਕਤੀ ਦੀ ਡੈੱਡ ਬਾਡੀ ਮਿਲੀ ਹੈ ਤੇ ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਆਜੋ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ ਤੇ ਕੀ ਹੈ ਲੋਕਾਂ ਦਾ ਕਹਿਣਾ।
ਮੈਂ ਵਾਸੀ ਇੰਦਰਾਪੁਰੀ ਦਾ ਰਹਿਣ ਵਾਲਾ ਹਾਂ।
ਹਾਂਜੀ।
ਇਹ ਜੋ ਲੜਕਾ ਪੂਰਾ ਹੋਇਆ ਹੈ, ਇਹ ਨਸ਼ੇ ਦੀ ਓਵਰਡੋਜ਼ ਨਾਲ ਪੂਰਾ ਹੋਇਆ ਹੈ।
ਅੱਛਾ ਜੀ।
ਨਸ਼ੇ ਤੇ ਪੁਲਿਸ ਪ੍ਰਸ਼ਾਸਨ ਵੀ ਸ਼ਿਕੰਜਾ ਕੱਸ ਰਹੀ ਹੈ, ਪਰ ਉਹਨਾਂ ਨਹੀਂ ਕੱਸ ਰਹੀ ਹੈਗੀ ਆ। ਉਹ ਤੁਹਾਡਾ ਨਤੀਜਾ ਤੁਹਾਡੇ ਸਾਹਮਣੇ ਹੀ ਹੈ ਜੀ। ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਜੇ ਅਸੀਂ ਇਸ ਘਰ 'ਚ ਨਸ਼ਾ ਵੇਚਦਾ, ਨਸ਼ੇ ਦੀ ਓਵਰਡੋਜ਼ ਕਰਕੇ ਇਹ ਅੰਦਰੋਂ ਬਾਹਰ ਕੱਢਿਆ ਗਿਆ, ਜੋ ਸਾਨੂੰ ਦੱਸਦੇ।
ਜਾਂਦਾ ਇੱਧਰ ਤੁਹਾਡੇ?
ਹਾਂਜੀ ਜੀ, ਇੱਥੇ ਆਉਂਦੇ ਜਾਂਦੇ ਨਸ਼ੇ ਵਾਲੇ ਆਉਂਦੇ ਜਾਂਦੇ ਆ।
ਹੋਰ ਵੀ ਬੜੇ ਜਾਂਦੇ ਇੱਥੇ?
ਆਉਂਦੇ ਵੀ ਆਉਂਦੇ ਜਾਂਦੇ ਨਸ਼ੇ ਵਾਲੇ।
ਹਾਂਜੀ।
ਠੀਕ ਹੈ ਜੀ। ਆਂਢ ਗੁਆਂਢ ਸਾਰਾ ਆਪਣਾ ਵਿਚਾਰ ਤੌਰ ਤੇ ਅਗਲਾ ਕਹਿੰਦਾ ਅਸੀਂ ਦਿਹਾੜੀ ਵਾਲੇ ਬੰਦੇ ਆ, ਨਸ਼ੇ ਵਾਲੇ ਕਿਰਪਾਨਾਂ ਗੜਾਸੀਆਂ ਲੈ ਕੇ ਘੁੰਮਦੇ, ਮਾਰ ਜਾਂਦੇ, ਸੁੱਤੇ ਪਏ ਨੇ, ਇਸ ਕਰਕੇ ਡਰਦੇ ਦੱਸਦੇ ਨਹੀਂ ਗੇ ਜੀ।
ਅੱਛਾ ਜੀ।
ਕੋਈ ਇਹਨਾਂ ਦਾ ਕੋਈ ਵਜੂਦ ਨਹੀਂ ਹੈਗਾ।
ਅੱਛਾ।
ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਦੇ ਅੱਗੇ, ਸਾਡਾ ਡਿਵੀਜ਼ਨ ਨੰਬਰ ਸੱਤ ਥਾਣਾ ਲੱਗਦਾ ਹੈਗਾ, ਉਹਨਾਂ ਅੱਗੇ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਛੇਤੀ ਤੋਂ ਛੇਤੀ ਨਸ਼ੇ ਵਾਲੇ ਦੀ ਨੱਥ ਪਾਈ ਜਾਵੇ। ਡੋਰ ਟੂ ਡੋਰ ਗਲੀਆਂ ਦੇ ਵਿੱਚ ਜਿੱਥੇ ਤੱਕ ਹੈਗਾ, ਜਿੱਥੇ ਤੱਕ ਅਸੀਂ ਵੀ ਮੈਸੇਜ ਦਿਨ ਦੱਸਦੇ ਹਾਂ, ਨਸ਼- ਅ, ਬ- ਪ੍ਰਸ਼ਾਸਨ ਦੀ ਮਦਦ ਕਰਾਂਗੇ ਜਿੱਥੇ ਤੱਕ ਹੈਗਾ ਵੀ ਇੱਦਾਂ ਦੇ ਨੌਜਵਾਨ ਮੌਤਾਂ ਨਾ ਹੋਣ।
ਠੀਕ ਹੈ ਜੀ।
ਤੇ ਅਸੀਂ ਹੁਣ ਲੇਬਰ ਦੇ ਬੰਦੇ ਆ, ਛੁੱਟੀ ਕਰਕੇ ਆਏ ਸੀ, ਲੰਚ ਕਰਨ ਆਏ ਸੀ ਤੇ ਆਉਂਦਿਆਂ ਨੂੰ ਸਾਨੂੰ ਇਹ ਪਤਾ ਲੱਗਿਆ ਵੀ ਬਾਹਰ ਇੱਦਾਂ ਡੈੱਡ ਬੋਡੀ ਹੋਈ ਆ। ਫਿਰ ਰਲ ਮਿਲ ਕੇ ਭਰਾਵਾਂ ਨੇ ਪ੍ਰਸ਼ਾਸਨ ਨੂੰ ਫੋਨ ਕੀਤਾ, ਐਂਬੂਲੈਂਸ ਨੂੰ ਫੋਨ ਕੀਤਾ, ਜਿਸ ਪਰਿਵਾਰ ਦੇ ਵਿੱਚ ਆਇਆ ਸੀ ਉਹਨਾਂ ਨੇ ਵੀ ਫੋਨ ਕੀਤਾ।
ਅੱਛਾ ਜੀ।
ਠੀਕ ਹੈ ਜੀ। ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਨਸ਼ੇ ਵਾਲੇ ਆ ਜ਼ਿਆਦਾਤਰ ਇੱਥੇ ਆਉਂਦੇ ਆ, ਅਸੀਂ ਜਿੱਥੇ ਤੱਕ ਹੋਵੇ ਨਾਲ ਖੜਾਂਗੇ ਪ੍ਰਸ਼ਾਸਨ ਤੇ। ਠੀਕ ਹੈ ਜੀ। ਪ੍ਰਸ਼ਾਸਨ ਵੀ ਸਾਡਾ ਸਾਥ ਦੇਵੇ ਮਹੱਲੇ ਵਾਲੇ ਦਾ।
ਠੀਕ ਹੈ ਜੀ।
ਇਹ ਨਾ ਹੋਵੇ ਵੀ ਅਸੀਂ ਉਂਗਲ ਕਰ ਦਈਏ ਤੇ ਉਹ ਪਿੱਛੇ ਹਟ ਜਾਵੇ।
ਠੀਕ ਹੈ ਜੀ।
ਫਿਰ ਇਸ ਤਰ੍ਹਾਂ ਭਾਈਚਾਰਾ ਨਹੀਂ ਚੱਲੇਗਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਨਸ਼ੇ ਵਾਲਿਆਂ ਨੂੰ ਛੇਤੀ ਛੇਤੀ ਨੱਥ ਪਾਈ ਜਾਵੇ।
ਹਾਂਜੀ ਪ੍ਰੇਮ ਜੀ, ਇੱਥੇ ਪਹੁੰਚੇ ਹੋ, ਕਿਸ ਤਰ੍ਹਾਂ ਤੁਹਾਨੂੰ ਇਤਲਾਹ ਮਿਲੀ ਹੈ ਤੇ?
ਫੋਨ ਆਇਆ ਸੀਗਾ।
ਹਾਂਜੀ।
ਹਾਂਜੀ, ਵੀ ਇੱਦਾਂ ਦੇ ਕਰਕੇ ਇੱਕ ਡੈੱਡ ਬੋਡੀ ਇੰਦਰਾਪੁਰੀ ਗਲੀ ਨੰਬਰ ਦੋ ਦੇ ਵਿੱਚ ਪਈ ਆ।
ਹਾਂਜੀ।
ਆ ਮੌਕੇ ਤੇ ਆਏ ਆ, ਪਤਾ ਲੱਗਿਆ ਵੀ ਇਹ ਇਹ ਕਿਸੇ ਦੇ ਘਰ ਆਇਆ ਸੀਗਾ।
ਅੱਛਾ ਜੀ।
ਹਾਂ, ਸੁਭਾਸ਼ ਕੁਮਾਰ ਅ, ਸੁਭਾਸ਼ ਦੇ ਘਰ ਆਇਆ ਸੀਗਾ।
ਅੱਛਾ ਜੀ।
ਤੇ ਉਹ ਕਹਿੰਦਾ ਵੀ ਮੇਰੇ ਘਰੋਂ ਚੱਲਿਆ ਸੀਗਾ ਤੇ ਅਚਾਨਕ ਇਹਨੂੰ ਕੋਈ ਦੌਰਾ ਪੈ ਗਿਆ ਤੇ ਡਿੱਗ ਗਿਆ ਹੈਗਾ। ਬਾਕੀ ਦੇਖਦੇ ਹੈਗੇ ਜੀ ਤੇ ਅ, ਉੱਥੇ ਕਰਾਉਂਦੇ ਤਾਂ ਪੋਸਟਮਾਰਟਮ ਕਰਾਵਾਂਗੇ ਤੇ ਬਾਕੀ ਇਹਦੇ ਵਾਰਸਾਂ ਦਾ ਪਤਾ ਲੱਗਿਆ ਵੀ ਉੱਥੇ ਗੁਰੂ ਅਰਜਨ ਦੇਵ ਨਗਰ ਦੇ ਆ।
ਕਿੱਥੋਂ ਦਾ ਰਹਿਣ ਵਾਲਾ ਹੈ?
ਗੁਰੂ ਅਰਜਨ ਦੇਵ ਨਗਰ ਦਾ।
ਕਿੰਨੀ ਕੁ ਉਮਰ ਹੈ ਜੀ?
ਅੰਦਾਜ਼ਨ ਉਹਦੀ ਉਮਰ ਤਾਂ ਲੱਗਦੀ ਹੈ ਤੀਹ ਕੁ ਸਾਲ ਦੀ।
ਅੱਛਾ ਜੀ।
ਤੀਹ ਕੁ ਸਾਲ ਦਾ।
ਤੇ ਕੀ ਨਾਮ ਹੈ ਜੀ ਇਹਦਾ ਬੰਦੇ ਦਾ?
ਇਹਦਾ ਨਾਂ ਹੈਗਾ ਧੀਰਾ।
ਅੱਛਾ ਜੀ।
ਹੁਣ ਦੇਖਣ ਨੂੰ ਤਾਂ ਇਸ ਤਰ੍ਹਾਂ ਹੀ ਲੱਗਦਾ, ਹੁਣ ਬਾਕੀ ਪੋਸਟਮਾਰਟਮ ਤੋਂ ਪਤਾ ਲੱਗੂਗਾ ਜੀ।
ਠੀਕ ਹੈ।
ਹਾਂਜੀ।